اللهم انصر من نصر دين محمد صلى الله عليه وسلم واجعلنا منهم، واخذل من خذل دين محمد صلى الله عليه وسلم۔
Eid ਦਾ ਤਿਉਹਾਰ ਪੂਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾਂਦਾ ਹੈ। ਗੱਲ ਕਰੀਏ ਜਲੰਧਰ ਦੀ, ਜਲੰਧਰ ਦੇ ਈਦ ਦਾ ਦਰਗਾਹ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਈਦ ਮਨਾਈ ਗਈ ਹੈ। ਸਾਡੇ ਨਾਲ ਨਵੀਨ ਖਾਨ ਹੈ, ਆਪਾਂ ਗੱਲਬਾਤ ਕਰਨ। ਨਵੀਨ ਖਾਨ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜਾ ਈਦ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ?
ਮੈਂ ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਭ ਤੋਂ ਪਹਿਲਾਂ ਮੈਂ ਸ਼ੁਕਰਗੁਜ਼ਾਰ ਹਾਂ jagbani ਟੀਵੀ ਦਾ ਤੇ ਸੋਨੂ ਜੀ ਤੁਹਾਡਾ ਕਿ ਤੁਸੀਂ ਹਰ ਸਾਲ ਕਵਰੇਜ ਈਦ ਦੀ ਕਰਨ ਵਾਸਤੇ ਪਹੁੰਚਦੇ ਹੋ। ਮੈਂ ਨਈਮ ਖਾਨ ਐਡਵੋਕੇਟ, ਪ੍ਰਧਾਨ ਮੁਸਲਿਮ ਸੰਗਠਨ ਪੰਜਾਬ, ਈਦਗਾਹ ਸ਼ਾਹੀ ਜਾਮਾ ਮਸਜਿਦ ਕਮੇਟੀ ਵੱਲੋਂ ਸਾਰੀ ਦੁਨੀਆ ਦੇ ਵਿੱਚ ਵਸਦੇ ਲੋਕਾਂ ਨੂੰ ਈਦ ਦੀ ਮੁਬਾਰਕਬਾਦ ਪੇਸ਼ ਕਰ ਰਿਹਾ। ਤੇ ਅੱਜ ਜਲੰਧਰ ਦੀ ਜਿਹੜੀ ਸਭ ਤੋਂ ਵੱਡੀ ਈਦਗਾਹ ਹੈ, ਈਦਗਾਹ ਸ਼ਾਹੀ ਜਾਮਾ ਮਸਜਿਦ ਤੇ ਈਦਗਾਹ ਗੁਲਾਬ ਦੇਵੀ ਰੋਡ ਦੇ ਵਿੱਚ ਹਜ਼ਾਰਾਂ ਦੇ ਤਾਦਾਦ ਦੇ ਵਿੱਚ ਲੋਕ ਇੱਥੇ ਪਹੁੰਚੇ, ਜਿਨ੍ਹਾਂ ਨੇ ਆਪਣੀ ਈਦ ਦੀ ਜਿਹੜੀ ਨਮਾਜ਼ ਹੈ ਉਹ ਅਦਾ ਕੀਤੀ ਹੈ, ਅੱਲਾਹ ਦੀ ਬਾਰਗਾਹ ਦੇ ਵਿੱਚ ਦੁਆ ਕੀਤੀ ਹੈ ਆਪਣੇ ਲਈ, ਆਪਣੇ ਆਲੇ ਦੁਆਲੇ ਲੋਕ ਬਸਦੇ ਜਿਹੜੇ ਉਹਨਾਂ ਦੇ ਲਈ ਤੇ ਆਪਣੇ ਮੁਲਕ ਦੀ ਤਰੱਕੀ ਵਾਸਤੇ ਸਪੈਸ਼ਲ ਜਿਹੜੀ ਦੁਆਵਾਂ ਅੱਜ ਜਿਹੜੀਆਂ ਕੀਤੀਆਂ ਗਈਆਂ। ਤੇ ਇਸ ਮੁਲਕ ਨੂੰ ਜਿਹੜਾ ਇਸ ਮੁਲਕ ਦਾ ਤਾਣਾ ਬਾਣਾ ਆ, ਉਹਦੀ ਮਜ਼ਬੂਤੀ ਵਾਸਤੇ ਸਪੈਸ਼ਲ ਜਿਹੜੀ ਹੈ ਦੁਆ ਅੱਜ ਜਿਹੜੀ ਹੈ ਮਸਜਿਦ ਦੇ ਵਿੱਚ ਕੀਤੀ ਗਈ ਹੈ।
ਦੇਖਿਆ ਜਾਂਦਾ ਅੱਜ ਇੱਕ ਮੰਚ ਤੇ ਹੋ ਕੇ ਸਾਰੇ ਇਕੱਠੇ ਮੰਚ ਦੇ ਉੱਤੇ ਕਿਹੜੇ ਸਮਾਜ ਨੂੰ ਇਕੱਠਾ ਕਰਕੇ ਕਿਹੜਾ ਈਦ ਦਾ ਕਿਹੜੀ ਨਮਾਜ਼।
ਈਦ ਦਾ ਮੇਨ ਜਿਹੜਾ ਪੈਗਾਮ ਹੀ ਹੈ, ਈਦ ਦਾ ਮਤਲਬ ਹੁੰਦਾ ਖੁਸ਼ੀ ਮਨਾਉਣਾ। ਈਦ ਦਾ ਜਿਹੜਾ ਮੀਨਿੰਗ ਹੈ ਹਿੰਦੀ 'ਚ, ਉਹ ਖੁਸ਼ੀ ਹੈ, ਖੁਸ਼ੀ ਮਨਾਉਣਾ। ਖੁਸ਼ੀ ਇਕੱਲੇ ਰਹਿ ਕੇ ਬੰਦਾ ਨਹੀਂ ਮਨਾ ਸਕਦਾ। ਇਸ ਕਰਕੇ ਅੱਲਾਹ ਤਾਲਾ ਨੇ ਈਦ ਦਿੱਤੀ ਹੈ ਕਿ ਈਦ ਨੂੰ ਇਕੱਠੇ ਹੋ। ਸਾਰੇ ਲੋਕ ਇੱਥੇ ਇਕੱਠੇ ਹੋਏ ਆ, ਹਰ ਇੱਕ ਕਮਿਊਨਿਟੀ ਦੇ, ਉਹ ਹਰ ਇੱਕ ਸਮਾਜ ਤੋਂ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਬੰਦੇ ਆਏ ਇੱਥੇ ਸਾਨੂੰ ਮੁਬਾਰਕਬਾਦ ਦੇਣ ਵਾਸਤੇ ਇੱਥੇ ਪਹੁੰਚੇ। ਅਸੀਂ ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਤੇ ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਹੋਈ ਆ ਕਿ ਅਸੀਂ ਇੱਕ ਸਾਰੇ ਧਰਮਾਂ ਦੇ ਲੋਕ ਜਦੋਂ ਈਦਗਾਹ ਦੇ ਵਿੱਚ ਪਹੁੰਚੇ ਤੇ ਅਸੀਂ ਇੱਕ ਗੁਲਦਸਤੇ ਵਾਂਗ ਇੱਥੇ ਬਣ ਗਏ, ਕਿਉਂਕਿ ਗੁਲਦਸਤੇ ਦੇ ਵਿੱਚ ਅਗਰ ਇੱਕ ਵੀ ਫੁੱਲ ਨਾ ਹੋਵੇ ਤੇ ਉਹ ਗੁਲਦਸਤਾ ਪੂਰਾ ਮੁਕੰਮਲ ਨਹੀਂ ਹੁੰਦਾ। ਅੱਜ ਸਾਰੇ ਫੁੱਲ ਇੱਥੇ ਪਹੁੰਚੇ ਆ ਤੇ ਮੈਂ ਸਮਝਦਾ ਕਿ ਭਾਰਤ, ਅਸਲ ਭਾਰਤ ਇਹੀ ਹੈ। ਅੱਜ ਸਾਡਾ ਗੁਲਦਸਤਾ ਜਿਹੜਾ ਹੈ ਉਹ ਈਦਗਾਹ ਜਾਮਾ ਮਸਜਿਦ ਦੇ ਵਿੱਚ ਪੂਰਾ ਹੋਇਆ। ਇੱਥੋਂ ਦੇਖਣ ਨੂੰ ਮਿਲਿਆ ਕਿ ਅਸਲ ਭਾਰਤ ਇਹ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਕਿਹੜੇ ਭਾਈਚਾਰੇ ਦੇ ਵਿੱਚ, ਸਾਂਝ ਦੇ ਵਿੱਚ ਕਿਹੜਾ ਫਰਕ ਪੈਂਦਾ ਹੈ? ਇੱਕ ਮੰਚ ਤੇ ਕਿਹੜੇ ਤੁਹਾਡੇ ਵੱਲੋਂ ਅੱਜ ਦੇਖਿਆ ਹੀ ਗਿਆ, ਇੱਕ ਮੰਚ ਤੇ ਸਾਰਾ ਸਮਾਜ ਇਕੱਠਾ ਕੀਤਾ ਗਿਆ ਔਰ ਨਮਾਜ਼ ਵੀ ਉਹਨਾਂ ਨੇ ਸਾਰੇ ਸਮਾਜ ਨੇ ਪੜ੍ਹੀ ਹੈ। ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਮੈਂ ਮੁਸਲਿਮ ਸਮਾਜ ਵੱਲੋਂ, ਪੂਰੇ ਆਪਣੇ ਵੱਲੋਂ ਤਾਂ ਨਹੀਂ, ਪੂਰੇ ਮੁਸਲਿਮ ਸਮਾਜ ਵੱਲੋਂ ਇੱਕ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਸਭ ਤੋਂ ਵੱਡੀ ਅਗਰ ਕੋਈ ਤਾਕਤ ਹੈ ਤਾਂ ਉਹ ਭਾਈਚਾਰਕ ਸਾਂਝ ਹੈ। ਇਸ ਭਾਈਚਾਰਕ ਸਾਂਝ ਨੂੰ ਟੁੱਟਣ ਨਾ ਦਿਓ, ਇਸ ਭਾਈਚਾਰਕ ਸਾਂਝ ਨੂੰ ਬਚਾ ਲਓ। ਉਹ ਬਚੇਗੀ ਤਾਂ ਭਾਰਤ ਬਚੇਗਾ, ਭਾਰਤ ਬਚੇਗਾ ਤਾਂ ਦੁਨੀਆ ਦੇ ਵਿੱਚ ਨੰਬਰ 1 ਬਣਨ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ, ਇਨਸ਼ਾਅੱਲਾ।
ਤੁਸੀਂ ਦੇਖ ਪੰਜਾਬ ਸਫਾਈ ਕਰਮਚਾਰੀ ਦੇ ਜੋ ਚੇਅਰਮੈਨ ਹੈ, ਆਪਾਂ ਗੱਲਬਾਤ। ਚੰਦਨ ਜੀ, ਅੱਜ ਹਰ ਸਾਲ ਤੁਸੀਂ ਪਹੁੰਚਦੇ ਹੋ ਈਦ ਦੇ ਦਰਗਾਹ ਦੇ ਮੁਸਲਮਾਨ ਭਾਈਚਾਰੇ ਨਾਲ ਨਮਾਜ਼ ਵੀ ਤੁਸੀਂ ਇਕੱਠੇ ਪੜ੍ਹਦੇ ਹੋ।
ਸਭ ਤੋਂ ਪਹਿਲਾਂ ਤਾਂ ਮੈਂ ਈਦ ਦੇ ਇਸ ਪਾਕ ਤੇ ਮੁਕੱਦਸ ਦਿਨ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਭੇਂਟ ਕਰਦਾ ਔਰ ਅੱਲਾਹ ਤਾਲਾ ਦੇ ਬਾਰਗਾਹ 'ਚ ਸਾਰਿਆਂ ਦੇ ਲਈ ਅਰਦਾਸ ਕਰਦਾ ਹਾਂ ਕਿ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਔਰ ਸਾਡੇ ਭਾਰਤ ਦੇਸ਼ ਤੇ ਖਾਸ ਕਰਕੇ ਆਪਣੀ ਨਿਗਾਹ ਸਵੱਲੀ ਰੱਖੇ ਔਰ ਜਿਹੜਾ ਸਾਡਾ ਆਪਸੀ ਭਾਈਚਾਰਾ ਹੈ, ਇਹ ਹਮੇਸ਼ਾ ਬਰਕਰਾਰ ਰਹੇ। ਜਾਤਾਂ, ਧਰਮਾਂ, ਮਜ਼ਹਬਾਂ ਤੋਂ ਉੱਪਰ ਉੱਠ ਕੇ ਇੱਥੇ ਮੈਂ ਦੇਖਿਆ ਵੀ ਅਸਲ ਭਾਰਤ ਜਿਹੜਾ ਇੱਥੇ ਜਦੋਂ ਈਦ ਦੀ ਨਮਾਜ਼ ਜਿਹੜੀ ਅਦਾ ਕਰਨ ਲਈ ਸਾਰੇ ਧਰਮਾਂ ਦੇ ਲੋਕ ਇੱਥੇ ਪਹੁੰਚੇ, ਤੇ ਮੈਂ ਸਮਝਦਾ ਕਿ ਸਾਡੇ ਭਾਰਤ ਦੀ ਖੂਬਸੂਰਤੀ ਆ, ਸਾਡੇ ਭਾਰਤ ਦੇਸ਼ ਦੀ ਖੂਬਸੂਰਤੀ ਆ, ਤੇ ਇਸ ਖੂਬਸੂਰਤੀ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਅੱਲਾਹ ਪਾਕ ਬੁਰੀਆਂ ਨਜ਼ਰਾਂ ਤੋਂ ਸਾਡੇ ਦੇਸ਼ ਨੂੰ ਬਚਾਏ ਔਰ ਸਾਰੇ ਖੁਸ਼ ਖੁਸ਼ਹਾਲ ਰਹਿਣ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਈਦ ਦਾ ਤਿਉਹਾਰ ਮਨਾਇਆ ਜਾ ਰਿਹਾ। ਇਸ ਸਾਲ ਦੇਖਣ ਨੂੰ ਮਿਲਿਆ ਇੱਕੋ ਮੰਚ ਤੇ ਸਾਰੇ ਸਮਾਜ ਇਕੱਠਾ ਹੋ ਕੇ ਜਿਹੜਾ ਈਦ ਦਾ ਤਿਉਹਾਰ ਮਨਾਇਆ।
ਦੇਖੋ, ਇਹ ਸਾਡੇ ਹਿੰਦੁਸਤਾਨ ਦੀ ਖੁਸ਼ਕਿਸਮਤੀ ਹੈ ਕਿ ਇੱਥੇ ਸਾਰੇ ਇੱਕ ਸਟੇਜ ਤੇ ਆਪਣੇ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਇਕੱਠੇ ਹੋ ਕੇ ਸਭ ਤਿਉਹਾਰ ਮਨਾਉਂਦੇ ਨੇ। ਅਸੀਂ ਜਿੱਦਾਂ ਅੱਜ ਈਦ ਮਨਾਈ, ਇੱਦਾਂ ਅਸੀਂ ਦੀਵਾਲੀ ਵੀ ਮਨਾਉਂਦੇ ਹਾਂ। ਇਹਦਾ ਮਹਾਰਾਜ ਦਾ, ਗੁਰੂ ਮਹਾਰਾਜ ਦਾ ਦਿਹਾੜੇ ਆਉਂਦੇ, ਆਪਾਂ ਉਹ ਵੀ ਸਾਰੇ ਇਕੱਠੇ ਹੋ ਕੇ ਮਨਾਉਂਦੇ ਆ। ਸਾਡੇ ਹਿੰਦੁਸਤਾਨ ਦੀ ਇਹੀ ਇੱਕ ਖੂਬਸੂਰਤ ਹੈਗੀ ਹੈ। ਦੇਖੋ, ਗੁਲਦਸਤੇ ਵਿੱਚ ਸਾਰੇ ਫੁੱਲ ਹੁੰਦੇ ਆ, ਤਦੋਂ ਉਹਦੇ ਵਿੱਚ ਗੁਲਦਸਤਾ ਚੰਗਾ ਲੱਗਦਾ। ਇਸ ਕਰਕੇ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਇੱਕ ਦੂਜੇ ਨਾਲ ਮਿਲ ਕੇ ਦੀਵਾਲੀ ਵੀ ਮਨਾਓ ਤੇ ਨਾਲ ਈਦ ਮਨਾਓ, ਜਿਹਦੇ ਨਾਲ ਕਿ ਇਹਦਾ ਚੰਗਾ ਮੈਸੇਜ ਆਵੇ, ਆਉਣ ਵਾਲੀ ਸਾਡੀ ਪੀੜ੍ਹੀ ਇਹ ਵਧੀਆ ਮਨਾਵੇ।
ਇੱਕੋ ਮੰਚ ਤੇ ਸਾਰਾ ਸਮਾਜ ਇਕੱਠਾ ਹੋਇਆ, ਭਾਵੇਂ ਹਿੰਦੂ ਹੈ, ਸਿੱਖ ਹੈ, ਈਸਾਈ, ਮੁਸਲਮਾਨ ਭਾਈਚਾਰਾ, ਸਾਰੇ ਇੱਕੋ ਸਮਾਜ 'ਚ ਇਕੱਠਾ ਹੋ ਕੇ ਅੱਜ ਪਤਾ ਲੱਗਦਾ ਈਦ ਦੇ ਦਰਗਾਹ ਦੇ ਵਿੱਚ ਸਾਰਾ ਸਮਾਜ ਕਿਹੜਾ ਇਕੱਠਾ ਹੋ ਕੇ ਕਿਹੜੀ ਈਦ ਮਨਾਈ ਗਈ।
ਅੱਜ ਈਦ ਉਲ ਫਿਤਰ ਦੇ ਈਦ ਦੇ ਮੌਕੇ ਤੇ ਅੱਜ ਸਾਡੇ ਚੇਅਰਮੈਨ ਚੰਦਰ ਗਰੇਵਾਲ ਸਾਹਿਬ ਅੱਜ ਇੱਥੇ ਆਏ ਨੇ, ਸਾਡੇ ਸਾਰੇ ਹੀ ਆਮ ਪਾਰਟੀ ਦੇ ਸਾਰੇ, ਬਾਕੀ ਸਾਡੇ ਚੰਨੀ ਸਾਹਿਬ ਵੀ, ਸਾਬਕਾ ਚੰਨੀ ਸਾਹਿਬ ਵੀ ਹੋ ਕੇ ਗਏ ਨੇ। ਸਾਰਿਆਂ ਨੂੰ ਮੈਂ ਅੱਜ ਈਦ ਦੀ ਬਹੁਤ ਬਹੁਤ ਵਧਾਈ ਦਿੰਦਾ ਤੇ ਇਹੀ ਕਹਿਣਾ, ਜਿੱਦਾਂ ਕਿ ਇੱਕ ਮਹੀਨਾ ਸਾਰਿਆਂ ਨੇ ਰੋਜ਼ੇ ਰੱਖ ਕੇ, ਆਪਣੇ ਰੋਜ਼ੇ ਹੁੰਦੀ ਹੈ, ਅੱਖ ਦੇ ਰੋਜ਼ਾ ਹੁੰਦਾ, ਅੱਖ ਤੋਂ ਗਲਤ ਨਾ ਦੇਖੋ, ਜ਼ੁਬਾਨ ਦਾ ਰੋਜ਼ਾ ਹੁੰਦਾ ਕਿ ਗਲਤ ਨਾ ਬੋਲੋ। ਇਸ ਲਈ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਪੂਰੇ ਸਾਲ ਅਸੀਂ ਐਦਾਂ ਹੀ ਚੱਲਦੇ ਰਹੀਏ ਕਿ ਜੇ ਆਪਸ ਦਾ ਮੇਲ ਮਿਲਾਪ ਹੈ ਹੋਰ ਜ਼ਿਆਦਾ ਵਧੇ।
ਸਾਡੇ ਨਾਲ ਅਸੀਂ ਗੱਲਬਾਤ ਕੀਤੀ ਗਈ ਹੈ ਈਦ ਦੇ ਦਰਗਾਹ ਦੇ ਪ੍ਰਧਾਨ ਦੇ ਨਾਲ। ਉਹਨਾਂ ਨੇ ਦੱਸਿਆ ਜੋ ਈਦ ਦਾ ਦਰਗਾਹ ਦਾ ਜੋ ਮੈਸੇਜ ਹੈ ਸਾਰੇ ਸਮਾਜ ਨੂੰ ਦਿੱਤਾ ਗਿਆ ਹੈ। ਸਾਰਾ ਸਮਾਜ ਕਿਹੜਾ ਇਕੱਠਾ ਹੋ ਕੇ ਇੱਕ ਮੰਚ ਤੇ ਜੋ ਇਕੱਠਾ ਕੀਤਾ ਜਾਂਦਾ ਤੇ ਦੂਸਰੇ ਪਾਸੇ ਪੰਜਾਬ ਕੇਸਰੀ jagbani ਵੱਲੋਂ ਸਭ ਨੂੰ ਈਦ ਦੀ ਬਹੁਤ ਬਹੁਤ ਮੁਬਾਰਕ। ਕੈਮਰਾਮੈਨ ਸੰਦੀਪ ਦੇ ਨਾਲ ਸੋਨੂ ਮਹਾਜਨ, ਜਗ।